ਕੁੜੀ ਦੇ ਵਿਆਹ ਲਈ ਖੇਤ ਵਿੱਚ ਲਾਇਆ ਸੀ ਟੈਂਟ, ਪਰ ਸ਼ਰਾਬ ਘੱਟ ਪਿਲਾਉਣ ਨੂੰ ਲੈ ਕੇ ਗੁਆਂਢੀ ਖੇਤ ਵਾਲੇ ਨੇ ਟੈਂਟ ਦੇ ਸਾਹਮਣੇ ਟਰੈਕਟਰ ਨਾਲ ਪੱਟ ਦਿੱਤੀ ਸਾਰੀ ਜ਼ਮੀਨ। ਦੋਸਤੋ, ਅਕਸਰ ਹੀ ਕਈ ਵਾਰ ਕੁੜੀ ਵਾਲਿਆਂ ਵੱਲੋਂ ਕੁੜੀ ਦਾ ਵਿਆਹ ਘਰ ਵਿੱਚ ਹੀ ਕਰਿਆ ਜਾਂਦਾ ਹੈ ਅਤੇ ਖੇਤਾਂ ਵਿੱਚ ਟੈਂਟ ਲਾ ਲਿਆ ਜਾਂਦਾ ਏ, ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਦਰਅਸਲ ਇੱਕ ਪਰਿਵਾਰ ਨੇ ਆਪਣੀ ਕੁੜੀ ਦੇ ਵਿਆਹ ਲਈ ਆਪਣੇ ਖੇਤ ਅਤੇ ਨਾਲ ਲੱਗਦੇ ਗੁਆਂਢੀ ਦੇ ਖੇਤ ਵਿੱਚ ਟੈਂਟ ਲਾ ਲਿਆ ਸੀ, ਪਰ ਰਾਤ ਨੂੰ ਵਿਆਹ ਤੋਂ ਇੱਕ ਦਿਨ ਪਹਿਲਾਂ ਡੀਜੇ ਤੇ ਜਦੋਂ ਸ਼ਰਾਬ ਚਲਾਈ ਗਈ ਤਾਂ ਜਿਸ ਗੁਆਂਢੀ ਦੇ ਖੇਤ ਵਿੱਚ ਟੈਂਟ ਲੱਗਿਆ ਹੋਇਆ ਸੀ ਉਹ ਸ਼ਰਾਬ ਪੀ ਕੇ ਟੱਲੀ ਹੋ ਗਿਆ ਅਤੇ ਹੋਰ ਮੰਗਣ ਲੱਗਾ। ਤਾਂ ਜਦੋਂ ਕੁੜੀ ਦੇ ਪਿਓ ਨੇ ਕਿਹਾ ਕਿ ਤੂੰ ਹੁਣ ਠੀਕ ਐ, ਹੋਰ ਨਾ ਪੀ, ਸੱਟ ਖਾ ਲੇਗਾ, ਤਾਂ ਉਹ ਗੁੱਸੇ ਵਿੱਚ ਆ ਕੇ ਘਰੋਂ ਟਰੈਕਟਰ ਲਿਆਇਆ ਅਤੇ ਆਪਣੇ ਖੇਤ ਵਿੱਚ ਲੱਗੇ ਟੈਂਟ ਦੇ ਆਸੇ-ਪਾਸੇ ਦੀ ਸਾਰੀ ਜ਼ਮੀਨ ਪੱਟ ਦਿੱਤੀ ਅਤੇ ਇੱਕ ਪਾਸੇ ਉਹ ਟੈਂਟ ਵੀ ਪੱਟ ਦਿੱਤਾ। ਸੋ ਕੀ ਇਸ ਵਿਅਕਤੀ ਨੂੰ ਸਿਰਫ ਸ਼ਰਾਬ ਪਿੱਛੇ ਅਜਿਹਾ ਕਰਨਾ ਚਾਹੀਦਾ ਸੀ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।